ਹਾਂਜੀ, ਸਭ ਨੂੰ ਸਤਿ ਸ੍ਰੀ ਅਕਾਲ ਜੀ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਜੈ ਮਾਤਾ ਦੀ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਹੀ ਹੋਵੋਗੇ। ਤੇ ਆਪਾਂ ਚਾਰ ਗੱਲਾਂ ਭਗਤੀ ਵਾਸਤੇ ਕਰਨ ਲੱਗੇ ਆਂ। ਕਹਿੰਦੇ ਭਗਤੀ, ਏ ਫਕੀਰਾ ਫਕੀਰੀ ਬੜੀ ਦੂਰ ਏ, ਤੇ ਜੇ ਚੜ੍ਹ ਗਈ ਏ ਤਾਂ ਖਜੂਰ ਏ, ਤੇ ਜੇ ਡਿੱਗ ਪਈ ਏ ਤੇ ਚਕਨਾ ਚੂਰ ਏ। ਇਹ ਫਕੀਰੀ ਇਹ ਚੀਜ਼ ਏ, ਇੱਕ ਸਮੁੰਦਰ ਹੁੰਦਾ ਹੈ ਭਗਤੀ ਵਾਸਤੇ, ਭਗਤੀ ਦਾ ਸਮੁੰਦਰ ਹੁੰਦਾ। ਜਿੰਨੀ ਵੀ ਆਪਾਂ ਭਗਤੀ ਕਰਦੇ, ਇੱਕ ਦੋ ਕੰਮ ਨੇ, ਇੱਕ ਜਿਹੜਾ ਗਾਇਕੀ ਤੇ ਭਗਤੀ। ਗਾਇਕੀ ਤੇ ਭਗਤੀ ਨੂੰ ਜਿੰਨਾ ਹੀ ਆਪਾਂ ਸਟਰਗਲ ਕਰਾਂਗੇ, ਓਨਾ ਹੀ, ਜਿੰਨੀ ਆਪਾਂ ਭਗਤੀ ਵੀ ਆਪਾਂ ਭਗਤੀ ਕਰਾਂਗੇ, ਓਨੀ ਆਪਾਂ ਨੂੰ ਵਾਹਿਗੁਰੂ ਤਰੱਕੀ ਬਖਸ਼ਦਾ ਹੈ। ਤੇ ਕਲਾਕਾਰੀ ਵੀ ਇਹੀ ਹੈ, ਗਾਇਕੀ ਵੀ ਇਹੀ ਹੈ। ਆਪਾਂ ਜਿੰਨੀ ਰਿਹਰਸਲ ਕਰਾਂਗੇ, ਭਗਤੀ ਕਰਾਂਗੇ, ਓਨੀ ਆਪਣੀ ਆਵਾਜ਼, ਓਨੀ ਆਪਣੀ ਤਰੱਕੀ ਪਰਮਾਤਮਾ ਦਿੰਦਾ ਹੈ। ਤੇ ਭਗਤੀ ਦੀਆਂ ਇਹ ਗੱਲਾਂ ਨੇ, ਭਗਤੀ ਆਪਾਂ ਕਿਸੇ ਤੋਂ ਮੁੱਲ ਨਹੀਂ ਲੈ ਸਕਦੇ, ਨਾ ਹੀ ਗਾਇਕੀ ਆਪਾਂ ਕਿਸੇ ਤੋਂ ਮੁੱਲ ਲੈ ਸਕਦੇ ਆ। ਗਾਇਕੀ ਤੇ ਵੀ ਮਿਹਨਤ ਬਹੁਤ ਕਰਨੀ ਪੈਂਦੀ ਤੇ ਭਗਤੀ ਤੇ ਵੀ ਬਹੁਤ ਮਿਹਨਤ ਕਰਨੀ ਪੈਂਦੀ, ਕਿਤੇ ਜਾ ਕੇ ਰੱਬ ਮਿਲਦਾ ਹੈ। ਤੁਸੀਂ ਮੰਨਣਾ ਨਹੀਂ ਕਿ ਸਾਡੀ ਤੀਸਰੀ ਅੱਖ ਖੁੱਲ੍ਹੀ ਜਦੋਂ ਸਾਨੂੰ ਉੱਪਰ ਲੈ ਗਏ ਦੇਵੀ ਦੇਵਤੇ ਤੇ ਸਾਨੂੰ ਇੱਕ ਇੱਕ ਚੀਜ਼ ਤੱਕ ਦਿਖਾਈ ਕਿ ਅਸੀਂ ਪਬਲਿਕ ਦੇ ਅੱਗੇ ਸ਼ੋਅ ਨਹੀਂ ਕਰਨਾ ਚਾਹੁੰਦੇ ਸੀ ਕਿ ਸਾਡੀ ਤੀਜੀ ਅੱਖ ਖੁੱਲ੍ਹੀ ਹੋਈ ਏ, ਕਿ ਅਸੀਂ ਸੋਸ਼ਲ ਮੀਡੀਆ ਤੇ ਆਉਣਾ ਨਹੀਂ ਚਾਹੁੰਦੇ ਸੀ। ਕੁਛ ਸਾਡੀਆਂ ਮਜਬੂਰੀਆਂ ਹੋ ਗਈਆਂ ਕਿ ਸਾਨੂੰ ਆਉਣਾ ਪਿਆ। ਕਿਉਂ ਕਈ ਤਾਂ ਪਬਲਿਕ ਵਿੱਚ ਇਹੋ ਜਿਹੀ ਦੁਨੀਆ ਹੈ ਕਿ ਜਿਹਦੀ ਤੀਜੀ ਅੱਖ ਖੁੱਲ੍ਹ ਜਾਂਦੀ ਏ ਤੇ ਉਹਨੂੰ ਹੀ ਲੋਕ ਪਾਗਲ ਸਮਝਣ ਲੱਗ ਜਾਂਦੇ ਨੇ। ਇਹ ਕਲਯੁੱਗ ਦਾ ਦੌਰ ਹੈ, ਅੱਜ ਕੱਲ੍ਹ ਦੇ ਕਲਯੁੱਗ ਦਾ ਦੌਰ ਹੈ। ਤੇ ਸਤਯੁੱਗ ਵਿੱਚ ਵੀ ਭਗਤੀ ਬਹੁਤ ਜ਼ਿਆਦਾ ਸੀ ਤੇ ਦੁਆਪਰ ਯੁੱਗ 'ਚ ਵੀ ਭਗਤੀ ਬਹੁਤ ਸੀ, ਤ੍ਰੇਤਾ 'ਚ ਵੀ ਬਹੁਤ ਜ਼ਿਆਦਾ ਸੀ, ਪਰ ਕਲਯੁੱਗ ਦੇ ਵਿੱਚ ਕੋਈ ਭਗਤੀ ਨਹੀਂ ਕਰਦਾ ਮਨ ਸਾਫ਼ ਨਾਲ। ਜੇ ਕਿਤੇ ਕਲਯੁੱਗ ਦੇ ਵਿੱਚ ਵੀ ਆਪਾਂ ਮਨ ਸਾਫ਼ ਨਾਲ ਭਗਤੀ ਕਰਦੇ ਹਾਂ ਤੇ ਪਰਮਾਤਮਾ ਆਪਣੇ ਸਾਹਮਣੇ ਆ ਕੇ ਖੜ੍ਹ ਜਾਂਦਾ ਹੈ। ਪਰ ਦੁਨੀਆ ਅੰਦਰੋਂ ਭਗਤੀ ਮਨ ਸਾਫ਼ ਨਾਲ ਨਹੀਂ ਕਰਦੀ। ਉੱਪਰੋਂ ਤਾਂ ਕਹਿੰਦੇ, ਹੁਣ ਆਪਾਂ ਕੋਈ ਵੀ ਧਰਮ ਸਥਾਨ ਲਾ ਲੈ, ਮੰਦਰ ਗੁਰਦੁਆਰੇ ਲਾ ਲੈਂਦੇ ਆ, ਉੱਪਰੋਂ ਭਗਤ ਹੋਣਗੇ, ਪਰ ਵਿੱਚੋਂ ਦਾ ਪਤਾ ਨਹੀਂ ਵੀ ਅੰਦਰੋਂ ਸਾਫ਼ ਹੈ ਕਿ ਨਹੀਂ। ਪਰ ਭਗਤੀ ਜਿਨ੍ਹਾਂ ਦੇ ਕਰਮਾਂ 'ਚ ਲਿਖੀ ਹੁੰਦੀ, ਭਗਤੀ ਉਹ ਹੀ ਕਰ ਸਕਦਾ ਹੈ, ਦੂਜਾ ਬੰਦਾ ਭਗਤੀ ਨਹੀਂ ਕਰ ਸਕਦਾ। ਫਕੀਰਾ ਫਕੀਰੀ ਇਹ ਬੜੀ ਦੂਰ ਏ, ਚੜ੍ਹ ਗਈ ਤਾਂ ਖਜੂਰ ਏ, ਤੇ ਜੇ ਡਿੱਗ ਪਈ ਏ ਤੇ ਚਕਨਾ ਚੂਰ ਏ। ਫਕੀਰੀ ਇਹ ਚੀਜ਼ ਹੁੰਦੀ ਹੈ ਕਿ ਪਬਲਿਕ ਹਵਾ ਵਿੱਚ ਸੋਸ਼ਲ ਮੀਡੀਆ 'ਚ ਦੇਖਦੇ ਰਹੀਦਾ, ਉੱਡੇ ਰਹਿੰਦੇ ਨੇ, ਅਸੀਂ ਯੋ ਕਰਤਾ, ਇਹ ਕਰਤਾ, ਉਹ ਕਰਤਾ। ਆਪਾਂ ਨੂੰ ਜੋ ਚੀਜ਼ ਮਿਲਦੀ, ਨਿਮਰਤਾ ਨਾਲ ਮਿਲਦੀ, ਨੀਵੇਂ ਹੋ ਕੇ ਫਲ ਮਿਲਦਾ ਹੈ।
ਇਹ ਕਲਯੁੱਗ ਦਾ ਦੌਰ ਹੈ। ਕਲਯੁੱਗ ਦੇ ਵਿੱਚ ਆਪਾਂ ਜਿੰਨਾ ਨਿਮਰਤਾ ਵਰਤਾਂਗੇ, ਜਿੰਨੀ, ਓਨੀ ਆਪਾਂ ਨੂੰ ਜ਼ਿਆਦਾ ਸਫਲਤਾ ਮਿਲੇਗੀ। ਜੇ ਕੋਈ ਬੋਲਦਾ ਹੈ, ਉਹਨੂੰ ਇਗਨੋਰ ਕਰ ਦਿਓ। ਪਰ ਦੁਨੀਆ ਇਹੋ ਜਿਹੀ ਕਲਯੁੱਗ ਦੇ, ਨਾ ਤਾਂ ਧੀ ਭੈਣ ਨੂੰ ਛੱਡਦੇ, ਨਾ ਔਰਤ ਨੂੰ ਛੱਡਦੇ, ਕਿਸੇ ਪਾਸੋਂ ਕੋਈ ਨਹੀਂ ਛੱਡਦਾ, ਕਿ ਸਾਰੇ ਪਾਸੇ ਹੀ ਢਾਹ ਲਾਉਣ ਤੋਂ ਕੋਈ ਵੀ ਨਹੀਂ ਬਖਸ਼ਦਾ। ਪਰ ਨਹੀਂ, ਦੁਨੀਆ ਸੱਤ ਤੇ ਟਿਕੇ, ਸੱਤ ਤੇ ਹੀ ਟਿਕਣਾ ਚਾਹੀਦਾ। ਆਪਾਂ ਨੂੰ ਨਿਤਨੇਮ ਪਾਠ ਕਰਨਾ ਚਾਹੀਦਾ ਹੈ। ਜੇ ਕੋਈ ਵਾਹਿਗੁਰੂ ਨੂੰ ਮੰਨਦਾ, ਗ੍ਰੰਥ ਸਾਹਿਬ ਨੂੰ, ਗ੍ਰੰਥ ਸਾਹਿਬ ਦਾ ਪਾਠ ਕਰੋ। ਇੱਕ ਸਮੁੰਦਰ ਹੈ ਗ੍ਰੰਥ ਸਾਹਿਬ, ਸਮੁੰਦਰ ਹੈ ਕਿ ਸਮੁੰਦਰ ਭਗਤੀ ਭਗਤੀ ਹੈ। ਆਪਾਂ ਪਾਠ ਨੂੰ ਆਪਾਂ ਕੰਟੀਨਿਊ ਕਰੀਏ, ਨਿਤਨੇਮ ਕਰੀਏ ਤੇ ਸਭ ਕੁਝ ਦਿੰਦਾ ਹੈ ਵਾਹਿਗੁਰੂ ਪਰਮਾਤਮਾ, ਸਭ ਕੁਝ ਦਿੰਦਾ ਹੈ। ਕੁਦਰਤ ਦੀ ਖੇਡ ਹੈ, ਆਪਾਂ ਨੂੰ ਭੇਜਦਾ ਹੈ ਭਗਤੀ ਕਰਨ ਵਾਸਤੇ। ਜੇ ਗੁਰੂਆਂ ਨੇ ਗ੍ਰੰਥ ਸਾਹਿਬ ਬਣਾਇਆ ਹੈ ਤੇ ਭਗਤੀ ਕਰਨ ਵਾਸਤੇ ਬਣਾਇਆ, ਪਾਠ ਕਰਨ ਵਾਸਤੇ ਬਣਾਇਆ, ਕਿ ਨਾ ਆਪਾਂ ਕਿਸੇ ਵੀ ਚੀਜ਼ ਤੇ ਆਪਾਂ ਪਾਬੰਦੀ ਨਹੀਂ ਲਾ ਸਕਦੇ। ਭਗਤੀ ਲਾਈਨ 'ਚ, ਪਾਠ ਕਰਨ 'ਚ ਆਪਾਂ ਪਾਬੰਦੀ ਨਹੀਂ ਕਿਸੇ ਤੇ ਲਾ ਸਕਦੇ। ਆਪਾਂ ਸੁਧਾਰ ਸਕਦੇ ਹਾਂ ਵੀ ਆਹ ਨਿਯਮ ਨੇ, ਆਹ ਗੱਲਾਂ ਨੇ, ਬਸ ਪੂਰੀਆਂ ਕਰੋ, ਪਾਠ ਕਰੋ, ਪਾਠ ਜਿੰਨਾ ਮਰਜ਼ੀ ਕਰੋ ਤੇ ਆਪਣੀ ਸਫਲਤਾ ਤਾਂ ਤਾਂ ਹੀ ਜ਼ਿੰਦਗੀ 'ਚ ਕਲਯੁੱਗ 'ਚ ਆਪਣੀ ਖਤਮ ਹੋਣੀ। ਜੇ ਆਪਾਂ ਆਏ ਤਾਂ ਪਾਪ ਉਤਾਰਨਾ, ਤੇ ਜੇ ਆਪਾਂ ਪਾਪ ਲੈ ਕੇ ਉੱਪਰ ਫੇਰ ਜਾਣਾ ਹੈ, ਫੇਰ ਜਾਣਾ ਆਪਾਂ, ਫਿਰ ਆਪਣਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਧਰਤੀ ਤੇ ਆਉਣ ਦਾ ਹੀ। ਫਿਰ ਤੁਸੀਂ ਉੱਪਰ ਹੀ ਨਰਕਾਂ 'ਚ ਹੀ ਛਾਲਾਂ ਮਾਰੋ। ਹੁਣ ਸਾਨੂੰ ਦੁਨੀਆ ਨੇ ਕਹਿਣਾ, ਇਹ ਕੀ ਗੱਲਾਂ ਹੋਈਆਂ, ਕਈ ਤਰ੍ਹਾਂ ਦੇ ਲੋਕ ਗੱਲਾਂ ਕਰਨਗੇ, ਪਰ ਨਹੀਂ, ਜੋ ਭਗਤੀ ਹੈ, ਭਗਤੀ ਤੋਂ ਬਿਨਾਂ ਕੁਛ ਨਹੀਂ ਹੁੰਦਾ। ਅਸੀਂ ਛੋਟੇ ਜਿਹੇ ਸੀ ਬਚਪਨ 'ਚੋਂ, ਤੇ ਬਚਪਨ ਤੋਂ ਲੈ ਕੇ ਹੀ ਪਹਿਰੇ ਹੋ ਗਏ ਦੇਵੀ ਦੇਵਤਿਆਂ ਦੇ, ਗੁਰੂਆਂ ਦੇ, ਸਭ ਦੇ ਪਹਿਰੇ ਹੋ ਗਏ। ਭਗਤੀ ਲਾਈਨ 'ਚ ਆ ਗਏ, ਪੜ੍ਹਾਈ ਕਰਨਾ ਚਾਹਿਆ, ਪੜ੍ਹਾਈ ਕੀਤੀ ਵੀ BA ਤੱਕ, ਕੋਰਸ ਵੀ ਕੀਤੇ, ਪਰ ਕਿਸੇ ਪਾਸੋਂ ਸਫਲਤਾ ਨਹੀਂ ਮਿਲੀ ਜਿੰਨੀ ਦੇਰ ਭਗਤੀ ਲਾਈਨ 'ਚ ਨਹੀਂ ਆਏ। ਸਾਨੂੰ ਸਕੂਲ ਵਿੱਚ ਟੀਚਰ ਕਹਿੰਦੇ ਸੀ, ਤੁਸੀਂ ਇੰਸਪੈਕਟਰ ਲੱਗੋਗੇ, ਕਿਉਂਕਿ ਮੈਂ ਕਬੱਡੀ ਦੀ ਕੈਪਟਨ ਹੁੰਦੇ ਸੀ। ਲੰਬੀ ਛਾਲ ਮੇਰੀ 15 ਫੁੱਟ ਜਾਂਦੀ ਸੀ। ਗੋਲਾ, ਸਾਰੀਆਂ ਮੇਰੀਆਂ ਗੇਮਾਂ ਕੀਤੀਆਂ ਹੋਈਆਂ ਸੀ, ਪਰ ਕਿਸੇ ਅਰਥ ਨਹੀਂ ਆਈਆਂ। ਮੇਰੇ ਸਰਟੀਫਿਕੇਟ ਬਹੁਤ ਪਏ ਨੇ, ਡਿਗਰੀਆਂ ਪਈਆਂ, ਪਰ ਮੈਨੂੰ ਭਗਤੀ ਲਾਈਨ 'ਚ ਹੀ ਆਉਣਾ ਪਿਆ।
ਇਹ ਭਗਤੀ ਇੱਕ ਰੂਹ ਨੂੰ ਪਰਮਾਤਮਾ ਨਾਲ ਜੋੜਦੀ ਹੈ, ਸਮੁੰਦਰ ਦੀ ਸੈਰ ਕਰਾਉਂਦੀ ਹੈ। ਤੁਸੀਂ ਕਹੋਗੇ ਸਮੁੰਦਰ ਦੀ ਸੈਰ ਕਿਵੇਂ ਕਰ ਲਈ? ਅਸੀਂ ਸਮੁੰਦਰ ਦੀ ਵੀ ਸਾਰੀ ਸੈਰ ਕੀਤੀ ਹੋਈ, ਜਿੱਥੋਂ ਤੱਕ ਸਮੁੰਦਰ, ਜਿਵੇਂ ਜਿਵੇਂ ਜਿਹੜੀ ਪਹਾੜੀ, ਕਿਹੜੀ ਪਹਾੜੀ ਹੈ, ਸੋਨੇ ਦੀ ਹੈ, ਰੇਤੇ ਦੀ ਹੈ, ਚਾਂਦੀ ਦੀ ਹੈ, ਤਾਂਬੇ ਦੀ ਹੈ, ਲੋਹੇ ਦੀ ਹੈ, ਸਾਰੀ ਜਗ੍ਹਾ ਦਿਖਾਈਆਂ ਸਾਨੂੰ ਸਮੁੰਦਰ ਤੱਕ। ਇਹ ਅਸੀਂ ਅੱਜ ਤੁਹਾਡੇ ਕੋਲ ਗੱਲ ਕਹਿਣ ਲੱਗੇ, ਨਹੀਂ ਤਾਂ ਸਾਨੂੰ 35 ਸਾਲ ਹੋ ਗਏ ਅਸੀਂ ਗੱਲ ਨਹੀਂ ਕੱਢੀ ਬਾਹਰ ਤੇ ਨਾ ਹੀ ਅਸੀਂ ਕੱਢਣੀ ਸੀ, ਕਿਉਂਕਿ ਪਬਲਿਕ ਦੀਆਂ ਗੱਲਾਂ ਹੋ ਜਾਂਦੀਆਂ ਨੇ। ਪਬਲਿਕ ਦੀਆਂ ਗੱਲਾਂ ਦੇ ਹੋਣ ਦੇ ਵਿੱਚ ਸਾਡੀ ਭਗਤੀ ਦੇ ਰੋਕ ਲੱਗ ਜਾਂਦੀ ਹੈ। ਸਾਨੂੰ ਸਤਿਗੁਰੂ ਵਾਹਿਗੁਰੂ ਦਰਸ਼ਨ ਦੇਣੋਂ ਪਿੱਛੇ ਹੋ ਜਾਂਦੇ ਆ, ਫਿਰ ਦਰਸ਼ਨ ਨਹੀਂ ਮਿਲਦੇ ਜੇ ਅਸੀਂ ਇੱਦਾਂ ਦੀਆਂ ਗੱਲਾਂ ਕਰੀਏ। ਸਾਰਾ ਕੁਛ ਛੱਡਣਾ ਪੈਂਦਾ ਭਗਤੀ ਵਿੱਚ, ਭੈਣ ਭਰਾ, ਰਿਸ਼ਤੇਦਾਰੀ, ਸਿਰਫ ਮਾਂ ਪਿਓ ਨਾਲ ਨਾਤਾ, ਕਿਉਂਕਿ ਜਿਨ੍ਹਾਂ ਨੇ ਜਨਮ ਦਿੱਤਾ। ਜਾਪ ਕਰਿਆ ਕਰੋ ਵਾਹਿਗੁਰੂ ਦਾ, 2.5 ਘੰਟੇ ਪੂਰੇ ਲਾਓ ਤੇ ਵਾਹਿਗੁਰੂ ਦੀਆਂ ਆਵਾਜ਼ਾਂ ਆਉਣ ਲੱਗ ਜਾਣਗੀਆਂ। ਤੁਹਾਡੀ ਤੀਸਰੀ ਅੱਖ ਖੁੱਲਣੀ ਸ਼ੁਰੂ ਹੋ ਜਾਏਗੀ। 2.5 ਘੰਟੇ ਪੂਰੇ ਲਾਓ, ਸੁਬਾਹ ਸ਼ਾਮ 3 ਵਜੇ ਉੱਠ ਕੇ। ਪਾਠ ਕਰਨ ਨਾਲ ਮਿਲਦੀ, ਗੱਲਾਂ ਨਾਲ ਕੁਛ ਨਹੀਂ ਮਿਲਦਾ। ਜੇ ਆਪਾਂ ਗੱਲਾਂ ਨਾਲ ਕਹੀਏ ਨਾ, ਹੁਣ ਆਹ ਕਈ ਸੋਸ਼ਲ ਮੀਡੀਆ ਤੇ ਚੱਲੇ ਹੋਏ ਆ, ਨਹੀਂ ਜੀ ਸਾਡੇ 'ਚ ਕੁਛ ਨਹੀਂ ਆਉਂਦਾ, ਨਹੀਂ ਜੀ ਇੱਦਾਂ ਹੈ ਉੱਦਾਂ ਹੈ, ਗੱਲ ਨਹੀਂ ਬਣੀ। ਜਿਹੜੇ ਫਰਾਡ ਹੁੰਦੇ ਨੇ ਉਹਨਾਂ ਨੇ ਤਾਂ ਐਵੇਂ ਹੀ ਕਹਿਣਾ, ਪਰ ਭਗਤੀ ਕਰਨੀ ਬਹੁਤ ਔਖੀ ਹੈ। ਸਿਆਣੇ ਕਹਿੰਦੇ ਭੁੱਖਿਆਂ ਤੋਂ ਖੰਡੇ ਨਹੀਂ ਵੱਜਦੇ, ਪਰ ਭਗਤੀ ਤੋਂ ਬਿਨਾਂ ਕੰਮ ਕੋਈ ਨਹੀਂ ਹੁੰਦਾ। ਭਗਤੀ ਤੇ ਸ਼ਕਤੀ, ਸ਼ਕਤੀ ਨਾਲ ਕੰਮ ਹੁੰਦੇ ਆ। ਹਾਂਜੀ, ਮਾਫੀ ਚਾਹੁੰਦੇ ਆ ਜੇ ਕੋਈ ਊਚ ਨੀਚ ਗਲਤੀ ਹੋਈ ਹੋਵੇ ਤਾਂ, ਗੱਲਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਗਲਤੀ ਹੋ ਜਾਂਦੀ ਤਾਂ ਮਾਫ ਕਰਨਾ। ਤੇ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਧੰਨਵਾਦ ਜੀ।